ਹਾਂਜੀ ਬਾਈ ਜੀ, ਅੱਜ ਬਾਈ ਆਪਣੇ ਕੋਲ ਬੁਢਲਾਡੇ ਏਰੀਏ ਦੇ ਆਏ ਆ ਤੇ ਪੁੱਛਦੇ ਆ ਕੀ ਸਿਸਟਮ ਕੀ ਲੈ ਗਏ। ਹਾਂਜੀ ਬਾਈ ਜੀ, ਕਿੱਥੋਂ ਆਏ ਬਾਈ ਆਪਾਂ?
ਬੁਢਲਾਡੇ ਤੋਂ ਵੀਰੇ।
ਬੁਢਲਾਡੇ ਤੋਂ। ਤੇ ਕਿੰਨਾ ਸਫੈਦਾ ਲੈ ਕੇ ਆਏ ਆ ਬਾਈ ਆਪਾਂ?
ਛੇ ਸੌ ਚਾਲੀ ਬੂਟੇ।
ਛੇ ਸੌ ਚਾਲੀ ਬੂਟੇ, ਠੀਕ ਹੈ।
ਹਾਂਜੀ।
ਕਿੰਨਾ ਕੁ ਏਰੀਆ ਲਾਈ ਜਾਂਦੇ ਆਪਾਂ ਬਾਈ?
ਅਸੀਂ ਆਲੇ ਦੁਆਲੇ ਲਾਉਣੇ ਆ ਖੇਤ ਦੇ, ਫਿਰ ਕਿੱਲਾ ਹੋਰ ਵੀ ਲਾਉਣਾ।
ਕਿੱਲਾ ਹੋਰ ਲਾਉਣਾ। ਤੇ ਕਿਵੇਂ ਅੱਗੇ ਵੀ ਲਾਇਆ ਤੁਸੀਂ ਬੂਟਾ ਬਾਈ?
ਨਹੀਂ, ਅੱਗੇ ਨਹੀਂ ਲਾਇਆ, ਪਹਿਲੀ ਵਾਰ ਲਾਇਆ।
ਪਹਿਲੀ ਵਾਰ ਲਾਉਣੇ, ਠੀਕ ਹੈ। ਤੁਹਾਡੇ ਏਰੀਆ 'ਚ ਪਹਿਲਾਂ ਵੀ ਲੱਗ ਜਾਂਦਾ ਕੋਈ ਬੂਟਾ?
ਹਾਂਜੀ, ਪਹਿਲਾਂ ਲੱਗੇ ਹੀ
ਹਾਂ, ਲੱਗੀ ਜਾਂਦਾ ਜੀ।
ਠੀਕ ਹੈ, ਠੀਕ ਹੈ। ਤੇ ਬੂਟਾ ਕਿਵੇਂ ਲੱਗਿਆ ਬਾਈ ਆਪਣਾ?
ਬਹੁਤ ਵਧੀਆ।
ਵਧੀਆ ਬਾਈ ਬੂਟਾ?
ਬਹੁਤ ਵਧੀਆ ਲੱਗਿਆ।
ਸੰਤੁਸ਼ਟੀ ਹੋ ਗਈ ਆ ਕੇ।
ਸੰਤੁਸ਼ਟੀ ਹੋ ਗਈ ਬਾਈ ਆ ਕੇ, ਦੂਰੋਂ ਆਇਆ ਤਾਂ ਪੂਰਾ ਫਾਇਦਾ ਹੋਇਆ?
ਪੂਰਾ ਜੀ, ਪੂਰਾ ਫਾਇਦਾ।
ਠੀਕ ਹੈ, ਠੀਕ ਹੈ ਬਾਈ। ਬਾਈਆਂ ਨੇ ਘੇਰੇ ਨਾਲ ਲਾਉਣਾ, ਚਾਰ ਚਾਰ ਫੁੱਟ ਤੇ ਲਾਉਂਗੇ ਬਾਈ ਘੇਰੇ ਨਾਲ ਤੁਸੀਂ?
ਚਾਰ ਚਾਰ।
ਠੀਕ ਹੈ ਬਾਈ ਜੀ। ਜੇ ਤੁਸੀਂ ਵੀ ਕਿਸੇ ਮੇਰੇ ਵੀਰ ਭਰਾ ਨੇ ਸਫੈਦਾ ਲੈਣਾ ਹੋਵੇ ਤਾਂ ਆ ਸਕਦਾ ਕਲੋਨ ਸਫੈਦਾ, ਬਰਾੜ ਨਰਸਰੀ ਕਲੋਨ ਕਲੋਨ ਸਫੈਦਾ ਲੈ ਸਕਦਾ। ਆਪਣੇ ਕੋਲ ਵਧੀਆ ਵੈਰਾਈਟੀ ਦਾ ਸਫੈਦਾ ਹੁੰਦਾ ਬਾਈ, ਆ ਸਕਦੇ। ਮੁਕਤਸਰ ਤੋਂ ਬਠਿੰਡਾ ਰੋਡ ਤੇ ਆਪਣੇ ਹੈਗਾ ਬਾਈ। ਇਧਰੋਂ ਮੁਕਤਸਰ ਆ ਜਾਂਦਾ, ਇਧਰਲੇ ਪਾਸੇ ਬਠਿੰਡਾ ਰਹਿ ਜਾਂਦਾ, ਮੇਨ ਰੋਡ ਦੇ ਉੱਤੇ ਹੀ ਆ ਆਪਣੇ ਬਾਈ। ਜੇ ਕਿਸੇ ਮੇਰੇ ਵੀਰ ਭਰਾ ਨੇ ਜ਼ਿਆਦਾ ਬੂਟਾ ਦੋ ਤਿੰਨ ਸੌ ਬੂਟਾ ਲੈਣਾ ਹੋਵੇ ਤਾਂ ਆਪਣੇ ਤੋਂ ਟਰਾਂਸਪੋਰਟ ਦੀ ਮਤਲਬ ਇਹ ਆਹ ਗੱਡੀ ਤੇ ਆ ਜਾਂਦਾ ਬਾਈ। ਬੁਕਿੰਗ ਪਹਿਲਾਂ ਹੋਊਗੀ, ਐਡਵਾਂਸ ਬੁਕਿੰਗ ਹੋਊਗੀ, ਹਫਤਾ ਪਹਿਲਾਂ ਬੁਕਿੰਗ ਹੋਊਗੀ, ਹਫਤੇ ਬਾਅਦ ਹੀ ਬੂਟਾ ਭੇਜਿਆ ਜਾਊਗਾ। ਜੇ ਕਿਸੇ ਮੇਰੇ ਵੀਰ ਭਰਾ ਨੇ ਮੰਗਾਉਣਾ ਹੋਵੇ ਤਾਂ ਸੰਪਰਕ ਕਰ ਸਕਦਾ ਆਪਣੇ ਤੋਂ, ਬਰਾੜ ਕਲੋਨ ਸਫੈਦਾ ਨਰਸਰੀ, ਆਹ ਨੰਬਰ ਤੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦਾ ਬਾਈ ਆਪਣੇ।